ਸਵੇਰ ਦੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਤਰੀਕ ਹੈਗੀ ਆ ਗਿਆਰਾਂ ਦਸੰਬਰ ਦੋ ਹਜ਼ਾਰ ਪੱਚੀ ਤੇ ਅਸੀਂ ਰੁਕੇ ਹੋਏ ਹਾਂ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਕਾਸ਼ੀਪੁਰ। ਕਾਸ਼ੀਪੁਰ ਪੈਂਦਾ ਆਪਣਾ ਉੱਤਰਾਖੰਡ ਵਿੱਚ ਜੀ। ਉੱਤਰਾਖੰਡ 'ਚ ਅਸੀਂ ਕੱਲ੍ਹ ਐਂਟਰ ਹੋ ਗਏ ਸੀਗੇ ਸ਼ਾਮ ਜੇ ਨੂੰ, ਤੇ ਕੱਲ੍ਹ ਫਿਰ ਅਸੀਂ ਦਸਤਾਰਾਂ ਖਰੀਦੀਆਂ ਦੋ ਦੋ। ਤੇ ਬਸ ਮੈਂ ਤਾਂ ਨਾ ਇਸ਼ਨਾਨ ਕਰਕੇ ਹੁਣ ਫਰੈਸ਼ ਹੋ ਚੁੱਕਿਆ ਗਾ, ਥੋੜ੍ਹੇ ਟਾਈਮ ਤੱਕ ਬੰਨ੍ਹ ਲੈਂਦੇ ਹਾਂ। ਤੇ ਪਿੰਦਰ ਗਿਆ ਇਹਨੇ ਇਸ਼ਨਾਨ ਕਰਨ, ਆਉਂਦਾ ਉਹ ਵੀ ਬਸ ਥੋੜ੍ਹੇ ਟਾਈਮ ਤੱਕ। ਤੇ ਸਾਈਕਲ ਅਸੀਂ ਰਾਤ ਇੱਧਰ ਮਗਰ ਹੀ ਲਾ ਲਏ ਸੀ, ਪਹਿਲਾਂ ਬਾਹਰਲੀ ਸਾਈਡ ਲਾਏ ਸੀਗੇ, ਫਿਰ ਬਾਬਾ ਜੀ ਕਹਿੰਦੇ ਅੰਦਰ ਕਰ ਲਓ ਵੀ ਕਈ ਵਾਰੀ ਕੋਈ ਚੱਕ ਕੇ ਲੈ ਜਾਂਦਾ ਕੁਛ ਨਾ ਕੁਛ, ਤਾਂ ਕਰਕੇ ਫਿਰ ਇੱਧਰ ਹਾਲ 'ਚ ਹੀ ਲਾ ਲਏ ਸੀ ਅਸੀਂ। ਆਹ ਹਾਲ ਹੈਗਾ ਤੇ ਇੱਥੇ ਬੈਠੇ ਹੋਏ ਆ। ਪਹਿਲਾਂ ਉਹ ਉੱਧਰ ਬਾਹਰਲੀ ਸਾਈਡ ਲਾਏ ਸੀ ਅਸੀਂ। ਚਲੋ ਇੰਨੇ ਪਿੰਦਰ ਨੂੰ ਆ ਜਾਣ ਦਿਓ, ਫਿਰ ਦਸਤਾਰ ਬੰਨ੍ਹ ਲਈਏ, ਫਿਰ ਆਪਾਂ ਕਰਦੇ ਹਾਂ ਗੱਲਬਾਤ, ਕਿਉਂਕਿ ਮੈਨੂੰ ਹਜੇ ਆਉਂਦੀ ਨਹੀਂ ਗੀ ਬੰਨ੍ਹਣੀ ਤੇ ਜਲਦੀ ਸਿੱਖ ਜਾਵਾਂਗੇ ਪੰਜ ਸੱਤ ਦਿਨਾਂ 'ਚ ਉਹਨੂੰ ਦੇਖ ਦੇਖ ਕੇ, ਕਿਉਂਕਿ ਮੈਂ ਪਹਿਲਾਂ ਕਦੇ ਬੰਨੀ ਨਹੀਂ ਸੀਗੀ। ਪਰਨਾ ਵਗੈਰਾ ਬੰਨ੍ਹ ਲੈਂਦਾ ਵੈਸੇ ਮੈਂ, ਚਲੋ ਪਰ ਲੰਮੀਆਂ ਦਸਤਾਰਾਂ ਹੀ ਲਈਆਂ। ਆ ਗਿਆ ਉਹ ਵੀ ਨਹਾ ਕੇ। ਕਿਵੇਂ, ਪਾਣੀ ਠੰਡਾ ਸੀ? ਸਹੀ ਆ, ਨੋਰਮਲ ਆ।
ਤੂੰ ਕਿੱਥੋਂ ਨਹਾਤਾ?
ਮੈਂ ਤਾਂ ਬਾਹਰ ਟੂਟੀਆਂ ਆਈਆਂ ਲੱਗੀਆਂ।
ਉਹ ਭਰਾਵਾ ਅੰਦਰ ਗਰਮ ਪਾਣੀ ਚੱਲਦਾ ਸੀ।
ਅੱਛਾ, ਤੂੰ ਕਿਹੜੇ ਪਾਸੇ ਕਹਿਣਾ ਹੈਗਾ?
ਹੋਰ ਮੈਂ ਅੰਦਰ ਜਾ ਕੇ ਜਮਾਂ ਪਿੱਛੇ ਜਿਹੜੀਆਂ ਫਲੱਸ਼ਾਂ ਬਣੀਆਂ ਹੋਈਆਂ, ਟੱਬ ਪਏ ਆ, ਤੂੰ ਖੋਲੀਆਂ ਹੋਣਗੀਆਂ ਲੋਹੇ ਵਾਲੀਆਂ ਟੂਟੀਆਂ, ਜਿਹੜੀਆਂ ਸਟੀਲ ਦੀਆਂ ਟੂਟੀਆਂ ਉਹਨਾਂ ਵਿੱਚੋਂ ਦੀ ਗਰਮ ਪਾਣੀ ਆਉਂਦਾ।
ਜਿੱਥੇ ਟੱਬ ਜੇ ਪਏ ਆ। ਹਾਂ, ਮੈਂ ਟੱਬ ਵਾਲੀਆਂ ਖੋਲੀਆਂ ਸੀ। ਹਾਂ,
ਮੈਂ ਪਹਿਲਾਂ ਦੇਖ ਕੇ ਆਇਆ ਸੀ ਜਾ ਕੇ।
ਤੂੰ ਅੰਦਰ ਨਹਾ ਕੇ ਆਇਆ, ਹੋਰ ਅੰਦਰ?
ਤੂੰ ਕਿੱਥੇ ਜੇ ਨਹਾਤਾ?
ਠੀਕ ਸੀ, ਬਾਹਰ ਠੰਡਾ ਹੈ ਨਹੀਂ ਸੀ ਮਤਲਬ ਯਾਰ।
ਨਾ ਨਾ, ਮੈਂ ਜਮਾਂ ਐਂ ਗਰਮ ਗਰਮ ਸੀ ਉਦੋਂ ਸੋਹਣਾ ਨਿਆਰਾ ਆਇਆ, ਭਾਫਾਂ ਨਿਕਲਦੀਆਂ ਸੀ।
ਅੱਛਾ ਪੁੱਛ, ਠੀਕ ਆ, ਚਲੋ ਕੋਈ ਨਾ, ਵਧੀਆ, ਠੰਡੇ ਪਾਣੀ ਨਾਲ ਨਹਾਤਾ ਤਾਂ ਚੰਗਾ ਹੀ ਹੁੰਦਾ। ਤੇ ਐਂ ਆ ਵੀ ਠੰਡੇ ਪਾਣੀ ਨਾਲ ਠੰਡ ਨਹੀਂ ਲੱਗਦੀ ਜਦੋਂ ਨਹਾ ਲਈਏ ਨਾ, ਕੇਰਾਂ ਕੇਰਾਂ ਹੀ ਲੱਗਦੀ ਆ।
ਠੰਡ ਤਾਂ ਊਂ ਵੀ ਨੀ ਲੱਗਦੀ।
ਠੰਡ ਕਿੱਥੇ ਲੱਗਦੀ ਆ ਹੁਣ। ਉਹ ਦੇਖੋ ਉਧਰ ਛੋਲੇ ਬਦਾਮ ਪਏ ਆ, ਥੋੜ੍ਹੀ ਠੰਡ ਲੱਗਦੀ ਆ। ਇੱਕ ਆਰਮੀ ਵਾਲਾ ਕੋਟ ਚੜਾ ਲਿਆ ਮੁੰਡੇ ਨੇ, ਇਹ ਬਹੁਤ ਗਰਮ ਆ ਬਈ ਆਰਮੀ ਵਾਲਾ ਕੋਟ। ਬਠਿੰਡਿਓਂ ਲਿਆ ਸੀ ਹਨਾ ਇਹ, ਚੌਦਾਂ ਸੌ ਦਾ ਸੀਗਾ ਇਹ।
ਹਾਂ, ਚੌਦਾਂ।
ਬਹੁਤ ਘੈਂਟ ਕੋਟ ਆ ਬਈ ਇਹ, ਮੈਂ ਵੀ ਲਊਂ ਆ, ਕੋਈ ਚੱਕਰ ਨਹੀਂ, ਗਾਂਹ ਜਾ ਕੇ ਜੇ ਲੋੜ ਪਈ।
ਲਾਉਣਾ ਪੈਂਦਾ ਹੈ, ਲਾਉਣਾ ਪੈਂਦਾ ਆਲਾ ਸੱਤ।
ਹੈਂ। ਜਿਹੜਾ ਇੱਥੋਂ ਦਾ ਇਤਿਹਾਸ ਆ ਜੀ, ਉਹ ਹੈਗਾ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨਾਨਕ ਮਤਾ ਤੇ ਨਾਨਕਪੁਰੀ ਦੇ ਦੌਰੇ 'ਤੇ ਇੱਧਰ ਕਾਸ਼ੀਪੁਰ ਆਏ ਸੀਗੇ। ਕਾਸ਼ੀਪੁਰ ਇੱਥੇ ਨੇੜੇ ਹੀ ਇੱਕ ਦਰਿਆ ਨਦੀ ਜਿਹਦਾ ਨਾਂ ਹੈਗਾ ਸਵਾਰਨ, ਸਵਾਰਨ ਨਦੀ ਆ, ਅਤੇ ਉਹ ਨਦੀ ਆਏ ਸਾਲ ਹੀ ਮਤਲਬ ਫਲੱਡ ਲਿਆਉਂਦੀ ਸੀਗੀ, ਹੜ੍ਹ, ਅਤੇ ਪੂਰੇ ਸ਼ਹਿਰ ਨੂੰ ਉਹ ਤਬਾਹ ਕਰ ਦਿੰਦੀ ਸੀਗੀ।
ਕਾਸ਼ੀਪੁਰ ਸ਼ਹਿਰ ਨੂੰ। ਤੇ ਫਿਰ ਜਦੋਂ ਗੁਰੂ ਨਾਨਕ ਦੇਵ ਜੀ ਇੱਥੇ ਆਏ ਤਾਂ ਉਹਨਾਂ ਨੇ ਲੋਕਾਂ ਨੂੰ ਕਿਹਾ ਵੀ ਤੁਸੀਂ ਛੱਡ ਕੇ ਨਾ ਜਾਓ। ਉਹ ਛੱਡ ਕੇ ਜਾ ਰਹੇ ਸੀ ਲੋਕ ਸ਼ਹਿਰ ਨਦੀ ਕਰਕੇ। ਤੇ ਫਿਰ ਜਦੋਂ ਗੁਰੂ ਨਾਨਕ ਦੇਵ ਜੀ ਗਏ ਨਦੀ ਕੋਲ ਤੇ ਉਹਨਾਂ ਨੇ ਅਰਦਾਸ ਕੀਤੀ, ਕੀਰਤਨ ਕੀਤਾ, ਤੇ ਜਦੋਂ ਨਦੀ ਨੇ ਫੇਰ ਹੜ੍ਹ ਲਿਆਉਣ ਦੀ ਕੋਸ਼ਿਸ਼ ਕੀਤੀ, ਮਤਲਬ ਆਪਦਾ ਵਹਾਅ ਫੇਰ ਸ਼ਹਿਰ ਵੱਲ ਵਧਾਇਆ, ਤਾਂ ਉਸ ਸਮੇਂ ਨਦੀ ਦਾ ਜਿਹੜਾ ਪਾਣੀ ਉਹ ਗੁਰੂ ਦੇ ਚਰਨਾਂ 'ਚ ਪਿਆ ਤੇ ਉਦੋਂ ਪੈਰਾਂ ਨੂੰ ਛੂਹ ਕੇ ਉਹ ਵਾਪਸ ਚਲਾ ਗਿਆ ਸੀਗਾ। ਤੇ ਇਹ ਬਾਅਦ ਕਦੇ ਵੀ ਫਿਰ ਫਲੱਡ ਨਹੀਂ ਆਇਆ ਜੀ। ਤੇ ਉਦੋਂ ਬਾਅਦ ਨਦੀ ਦਾ ਨਾਮ ਆ ਜਿਹੜਾ ਉਹ ਸਵਰਨ ਨਦੀ ਤੋਂ ਚੇਂਜ ਹੋ ਕੇ ਪੈ ਗਿਆ ਸੀ ਡੇਲਾ ਨਦੀ। ਤੇ ਇੱਥੋਂ ਦਾ ਇਹ ਇਤਿਹਾਸ ਦੱਸਿਆ ਜਾਂਦਾ ਜੀ। ਬਾਕੀ ਜੇ ਕੋਈ ਗਲਤੀ ਹੋਈ ਹੋਵੇ ਤਾਂ ਮਾਫੀ ਚਾਹੁੰਦੇ ਆ ਇਤਿਹਾਸ ਦੱਸਣ 'ਚ। ਤੇ ਚਲੋ ਫਿਰ ਇੰਨੇ ਪਿੰਦਰ ਵੀ ਆਉਂਦਾ, ਬਸ ਉਹ ਵੀ ਪੱਗ ਬੰਨੀ ਜਾਂਦਾ ਇੱਧਰਲੀ ਸਾਈਡ। ਤੇ ਆਪਣਾ ਆਹ ਸਮਾਨ ਵੀ ਸਾਰਾ ਅਸੀਂ ਪੈਕ ਕਰ ਲਵਾਂਗੇ ਹੁਣ ਥੋੜ੍ਹੇ ਟਾਈਮ ਤੱਕ। ਤੇ ਨਗਰ ਕੀਰਤਨ ਵੀ ਆ ਗਿਆ ਸੀਗਾ ਰਾਤ, ਕੱਲ੍ਹ ਸਾਨੂੰ ਰਸਤੇ 'ਚ ਮਿਲਿਆ ਸੀਗਾ। ਲਓ ਜੀ, ਇਸ਼ਨਾਨ ਕਰਕੇ ਮੱਥਾ ਵਗੈਰਾ ਟੇਕ ਆਏ ਅਸੀਂ, ਤੇ ਐਨੇ ਤੁਸੀਂ ਵੀ ਕਰ ਲਓ ਗੁਰੂ ਘਰ ਦੇ ਦਰਸ਼ਨ। ਇੱਧਰ ਸਰੋਵਰ ਬਣਿਆ ਹੋਇਆ ਤੇ ਸਰੋਵਰ ਦੇ ਪਰਲੀ ਸਾਈਡ ਹੈਗਾ ਲੰਗਰ ਹਾਲ, ਤੇ ਇੱਧਰ ਦਰਬਾਰ ਸਾਹਿਬ ਆ ਗਿਆ। ਤੇ ਇੱਧਰਲੀ ਸਾਈਡ ਸਰਾਵਾਂ ਬਣੀਆਂ ਹੋਈਆਂ, ਉੱਧਰ ਰੁਕਣ ਲਈ ਜਗ੍ਹਾ ਕਮਰਾ ਵਗੈਰਾ ਮਿਲ ਜਾਂਦਾ, ਪਰ ਸਾਨੂੰ ਮਿਲਿਆ ਨਹੀਂ ਸੀ। ਅਸੀਂ ਫਿਰ ਇੱਧਰ ਹਾਲ ਵੀ ਹੈਗਾ, ਬਹੁਤ ਵੱਡਾ ਹਾਲ ਆ, ਤੁਸੀਂ ਦੇਖਿਆ ਹੋਣਾ, ਹਾਂ ਸਵੇਰੇ ਦਿਖਾਏ ਸੀ ਸੱਚ, ਬਹੁਤ ਵੱਡਾ ਹਾਲ ਹੈਗਾ ਤੇ ਉੱਥੇ ਵਧੀਆ ਆਰਾਮ ਨਾਲ ਪੈ ਸਕਦੇ ਹੋ। ਤੇ ਬਿਸਤਰੇ ਵਗੈਰਾ ਸਭ ਕੁਝ ਮਿਲ ਜਾਂਦਾ, ਕੰਬਲ ਕੁੰਬਲ ਜਿੰਨੇ ਵੀ ਤੁਹਾਨੂੰ ਚਾਹੀਦੇ ਹੋਣ। ਤੇ ਹੁਣ ਛਕਦੇ ਹਾਂ ਆਪਾਂ ਪ੍ਰਸ਼ਾਦਾ, ਤੇ ਫਿਰ ਅੱਜ ਜਾਵਾਂਗੇ ਰੁਦਰਪੁਰ ਕੰਨੀ। ਰੁਦਰਪੁਰ ਹੀ ਜਾਣਾ ਅੱਜ ਨਾ,
ਹਾਂ, ਉੱਧਰ ਹੀ ਚੱਲੇ।
ਕੱਲਾ ਉੱਥੇ ਹੀ ਜਾਣਾ ਕਿ ਗਾਂਹ ਟੱਪਣਾ ਪਊ ਅੱਜ?
ਨਾਨਕ ਮੱਤਾ ਵੀ ਮੈਨੂੰ ਲੱਗਦਾ ਥੋੜਾ ਹੀ ਆ, ਉੱਥੇ ਵੀ ਪਹੁੰਚ ਸਕਦੇ ਹਾਂ ਵੈਸੇ ਜੇ ਆਪਾਂ ਜਾਣਾ ਹੋਵੇ।
ਹਾਂ ਦੇਖਦੇ ਹਾਂ, ਚਲੋ ਹੋ ਸਕਦਾ ਨਾਨਕ ਮੱਤਾ ਵੀ ਜਾ ਸਕਦੇ ਆਂਗੇ। ਬਾਕੀ ਇੱਧਰੋਂ ਐ ਲਚਕੋਰ ਪੈ ਰਹੀ ਅੱਖਾਂ 'ਚ, ਜਮਾਂ ਸਿੱਧੀ ਝਾਕਿਆ ਜਿਹਾ ਨਹੀਂ ਜਾਂਦਾ, ਤਾਂ ਕਰਕੇ ਮੈਂ ਕਦੇ ਕਦੇ ਕਾਲੀ ਐਨਕ ਲਾ ਲੈਂਦਾ ਹੁੰਦਾ, ਉਹਦੇ 'ਚ ਰਿਫਲੈਕਸ਼ਨ ਆ ਜਿਹੜੀ ਉਹ ਨਹੀਂ ਆਉਂਦੀ। ਲੰਗਰ ਤੇ ਹਜੇ ਕਾਫੀ ਸਮਾਂ ਲੱਗ ਜਾਣਾ, ਤੇ ਅਸੀਂ ਚਾਹ ਪੀ ਲਈ ਇੰਨੇ ਤੇ ਸਾਈਕਲ ਕਰ ਲਏ ਤਿਆਰ, ਤੇ ਕਰਦੇ ਹਾਂ ਆਪਣਾ ਸਫ਼ਰ ਅੱਗੇ ਸ਼ੁਰੂ। ਅੱਜ ਜਾਵਾਂਗੇ ਰੁਦਰਪੁਰ ਵੱਲ। ਇੱਧਰ ਦੀ ਟਪਾਇਆ ਸੀ ਆਪਾਂ ਸਾਈਕਲ ਐ। ਕਾਸ਼ੀਪੁਰ ਸ਼ਹਿਰ 'ਚ ਐਂਟਰ ਕਰ ਚੁੱਕੇ ਹਾਂ ਹੁਣ, ਤੇ ਬਾਹਰ ਬਾਈਪਾਸ ਵੱਲ ਜਾ ਰਹੇ ਹਾਂ। ਤੇ ਸ਼ਹਿਰ 'ਚ ਭੀੜ ਜੀ ਹੁੰਦੀ ਆ, ਤਾਂ ਕਰਕੇ ਮੈਂ ਕੈਮਰਾ ਜਿਹਾ ਘੱਟ ਹੀ ਚਲਾਉਣਾ ਸ਼ਹਿਰ 'ਚ।
ਹਾਈਵੇ ਤੇ ਚੜ੍ਹ ਚੁੱਕੇ ਆ, ਗਰਮੀ ਆਉਣ ਲੱਗ ਗਈ ਸੀਗੀ। ਇਹ ਹਾਈਵੇ ਜਾਂਦਾ ਰੁਦਰਪੁਰ ਕੰਨੀ। ਕੋਟ ਮੋਟਾ ਸੀਗਾ ਮੇਰੇ ਵਾਲਾ ਥੋੜਾ ਜਿਹਾ, ਤਾਂ ਕਰਕੇ ਜਦੋਂ ਸਾਈਕਲਿੰਗ ਕਰਦੇ ਹਾਂ ਅਸੀਂ ਫਿਰ ਗਰਮੀ ਤਾਂ ਆਉਂਦੀ ਆਉਂਦੀ ਹੈ। ਏਦਾਂ ਹੀ Ladakh 'ਚ ਹੁੰਦਾ ਸੀਗਾ, ਜਦੋਂ ਉੱਥੇ ਸਾਈਕਲ ਚੜਾਉਂਦੇ ਪਹਾੜੀਆਂ ਤੁਰ ਕੇ ਪੂਰਾ ਮੁੜਕਾ ਆ ਜਾਂਦਾ ਅੰਦਰੋਂ, ਪਰ ਜਦੋਂ ਰੁਕਦੇ ਆ ਕਿ ਉਦੋਂ ਠੰਡੀ ਠੰਡੀ ਹਵਾ ਵੱਜਦੀ ਆ, ਫਿਰ ਅੰਦਰੋਂ ਸ਼ਰਟ ਜਿਹੀ ਗਿੱਲੀ ਹੁੰਦੀ ਹੈ ਥੋੜ੍ਹੀ ਥੋੜ੍ਹੀ ਜਿਹੀ, ਫਿਰ ਉਦੋਂ ਬਾਹਲਾ ਭੈੜਾ ਕੰਮ ਹੁੰਦਾ, ਉਦੋਂ ਠੰਡ ਜਿਹੀ ਪੂਰੀ ਚੜ੍ਹ ਜਾਂਦੀ ਇੱਕੇ ਦਮ ਹੀ। ਤੇ ਉੱਧਰ ਕੋਟ ਵਗੈਰਾ ਲਾ ਵੀ ਨਹੀਂ ਸਕਦੇ ਕਿਉਂਕਿ ਉੱਧਰ ਤਾਂ ਬਾਹਲਾ ਸੁੱਕੀ ਜਿਹੀ ਹਵਾ ਹੁੰਦੀ ਹੈ ਉੱਧਰ, ਇੱਕ ਆਕਸੀਜਨ ਘੱਟ ਹੁੰਦੀ ਹੈ ਉੱਧਰ, ਬਿਮਾਰ ਹੋਣ ਦੇ ਚਾਂਸ ਬਹੁਤ ਜ਼ਿਆਦਾ ਹੁੰਦੇ ਆ। ਤੇ ਬਾਕੀ ਹੁਣ ਸਹੀ ਲੱਗ ਰਿਹਾ। ਆਹ ਮੋਟੀ ਆ ਕਾਫੀ, ਜਿਹੜੀ ਸ਼ਰਟ ਪਾਈ ਹੋਈ ਹੈ ਮੇਰੇ, ਕਾਫੀ ਮੋਟੀ ਆ ਇਹ, ਹਵਾ ਹੁਵਾ ਵਧੀਆ ਰੋਕ ਲੈਂਦੀ ਆ। ਤੇ ਬਾਗ ਆ ਚੁੱਕੇ ਆ ਫੇਰ, ਅੰਬਾਂ ਦੇ ਬਾਗ ਇਹ ਬਹੁਤ ਜ਼ਿਆਦਾ ਮਿਲਨੇ ਆ ਉੱਤਰਾਖੰਡ 'ਚ। ਪਰ ਜਦੋਂ ਜਮਾਂ ਤਾਂ ਪਹਾੜੀਆਂ ਕੰਨੀ ਵਗ ਗਏ ਉਦੋਂ ਖੇਤੀ ਥੋੜ੍ਹੀ ਜਿਹੀ ਚੇਂਜ ਹੋ ਜੂਗੀ। ਰੁਦਰਪੁਰ ਸੈਂਤੀ ਕਿਲੋਮੀਟਰ ਰਹਿ ਗਿਆ ਤੇ ਖਿੱਚੀ ਜਾਂਦੇ ਆ ਸਾਈਕਲ। ਭੁੱਖ ਵੀ ਲੱਗੇ ਸੀ ਹੁਣ ਪੂਰੀ, ਤੇ ਰੋਟੀਆਂ ਵੀ ਕਿਤੇ ਦੇਖਦੇ ਆ ਪਕਾਉਣੇ ਅੱਗੇ ਜਾ ਕੇ, ਭੁੱਖ ਫੁੱਲ ਲੱਗੀ ਪਈ ਆ। ਤੇ ਆਪਣਾ ਕਿਤੋਂ ਥੋੜੇ ਮੋਟੇ ਗੰਢੇ ਗੁੰਡੇ ਇਹੋ ਜਿਹਾ ਕੁਛ ਲੈਣਾ ਪੈਣਾ ਆਪਾਂ ਨੂੰ, ਥੋੜ੍ਹੀ ਸਬਜ਼ੀ, ਕਿਉਂਕਿ ਸਬਜ਼ੀ ਬਣਾਉਣ ਵਾਸਤੇ ਪਿਆਜ਼ ਵਗੈਰਾ ਮੁੱਕੇ ਪਏ ਆ, ਹਰੀਆਂ ਮਿਰਚਾਂ ਹੋਈਆਂ, ਧਨੀਆ ਧੁਨੀਆ ਲੈਣੇ ਆ ਅੱਗੋਂ ਕਿਤੇ, ਪਰ ਕੋਈ ਮਿਲਿਆ ਨਹੀਂ ਹਜੇ ਤੱਕ ਕੋਈ ਰੇਹੜੀ ਸਾਨੂੰ। ਥੋੜ੍ਹੀ ਜਿਹੀ ਅੱਗੇ ਆ ਕੇ ਲੋਕੇਸ਼ਨ ਬਹੁਤ ਸੋਹਣੀ ਆ ਗਈ ਪਪੂਲਰਾਂ ਵਾਲੀ, ਤੇ ਕਣਕ ਬੀਜੀ ਬੈਠੇ ਆ ਤੇ ਆਪਾਂ ਫੋਟੋਗ੍ਰਾਫੀ ਕਰਦੇ ਆ ਇੱਧਰ। ਤੇ ਸਾਈਕਲ ਉਹ ਪਰਲੀ ਸਾਈਡ ਖੜੇ ਆ ਰੋਡ ਦੇ, ਇੱਥੇ ਜੇ ਘੈਂਟ ਆਊ ਮੈਂ ਨਾ ਇਹਦੇ ਤੇ।
ਲਓ ਜੀ, ਕਰਦੇ ਆ ਫੋਟੋਗ੍ਰਾਫੀ, ਪਿੰਦਰ ਖਿੱਚ।
ਆਲਾ ਦੁਆਲਾ ਉਹ ਬਦਲ ਰਿਹਾ, ਉਧਰ ਹੁਣ ਕਣਕ ਦੀ ਖੇਤੀ ਸ਼ੁਰੂ ਹੋ ਗਈ ਆ, ਉਧਰ ਤੁਹਾਨੂੰ ਪੌੜੀ ਦਾ
ਵੀਹ ਪੱਚੀ ਕਿਲੋਮੀਟਰ ਅੱਗੇ ਆ ਗਏ ਤੇ ਹੁਣ ਤੇ ਲੱਗੇ ਜੀ, ਤੇ ਨਾਲੇ ਖਾਂਦੇ ਆਪਣਾ ਗੁੜ। ਇਹ ਚ ਮੂੰਗਫਲੀ ਤੇ ਆਪਣੀ ਸੌਂਫ ਵਗੈਰਾ ਪੀਸ ਕੇ ਪਾਈ ਹੋਈ ਹੈ ਗੁੜ ਚ, ਇਹ ਖਾਂਦੇ ਰਹਿੰਦੇ। ਅਸੀਂ ਲਿਆ ਸੀ ਪਹਿਲਾਂ ਯੂਪੀ ਚੋਂ, ਕਿਲੋ ਲਿਆ ਸੀਗਾ ਇਹ। ਤੇ ਵੀਹ ਕਿਲੋਮੀਟਰ ਦਾ ਜਿਹੜਾ ਏਰੀਆ ਗਾ, ਇਹਦੇ ਸਾਨੂੰ ਇੱਕ ਵੀ ਸਬਜ਼ੀ ਵਾਲੀ ਰੇਹੜੀ ਨਹੀਂ ਦਿਖੀ। ਸਾਨੂੰ ਐ ਸੀ ਕੋਈ ਸਬਜ਼ੀ ਲਵਾਂਗੇ ਤੇ ਬਣਾਵਾਂਗੇ ਅੱਗੇ ਜਾ ਕੇ ਰੋਟੀਆਂ ਵਗੈਰਾ। ਦਿਖੀ ਕੋਈ ਸਬਜ਼ੀ ਵਾਲੀ ਰੇਹੜੀ?
ਦੇਖਦਾ ਆਉਣਾ ਯਾਰ, ਕੁਝ ਨਹੀਂ ਮਿਲਿਆ ਰਾਹ 'ਚ।
ਸਾਨੂੰ ਇਹ ਧਨੀਆ ਧੁਨੀਆ ਲਵਾਂਗੇ, ਹਰੀਆਂ ਮਿਰਚਾਂ ਲਵਾਂਗੇ, ਕੋਈ ਗੰਢੇ ਲਵਾਂਗੇ, ਲਸਣ ਲਵਾਂਗੇ, ਪਰ ਕੁਝ ਵੀ ਨਹੀਂ ਮਿਲਿਆ ਰਾਹ 'ਚ, ਰੇਹੜੀ ਨਹੀਂ ਆਈ ਕੋਈ। ਤੇ ਬਸ ਹੁਣ ਰੁਦਰਪੁਰ ਵੀ ਵੀਹ ਕੁ ਕਿਲੋਮੀਟਰ ਰਹਿ ਗਿਆ। ਦੇਖਦੇ ਆ ਫਿਰ ਹੁਣ ਸਿੰਪਲ ਮੂੰਗੀ ਬਣਾਉਣੇ ਆ ਕਿਤੇ ਰੁੱਕ ਕੇ ਤੇ ਨਾਲ ਪਕਾਉਣੇ ਆਪਾਂ ਰੋਟੀਆਂ, ਕਿਉਂਕਿ ਭੁੱਖ ਲੱਗੇ ਸੀ ਸਵੇਰ ਦੀ। ਖਾ ਸਵੇਰ ਦਾ ਕੁਝ ਨਹੀਂ ਖਾਧਾ, ਕੱਲੀ ਚਾਹ ਪੀਤੀ ਸੀ ਬਸ। ਸਮਾਂ ਕੀ ਹੋ ਗਿਆ ਹੁਣ? ਇੱਕ ਵੱਜ ਗਿਆ। ਤੇ ਸਾਈਕਲ ਚਲਾਉਂਦੇ ਨੂੰ ਭੁੱਖ ਲੱਗਦੀ ਆ ਬਾਹਲੀ। ਤੇ ਹੁਣ ਥੋੜਾ ਜਿਹਾ ਟਾਈਮ ਕਰਦੇ ਆ ਅਸੀਂ ਰੈਸਟ, ਰੈਸਟ ਕਰਕੇ ਫਿਰ ਪਾਣੀ ਪੂਣੀ ਪੀ ਕੇ ਤੇ ਤੁਰਦੇ ਆ ਬਈ ਇੱਥੋਂ ਗਾਂਹ ਨੂੰ ਰੁਦਰਪੁਰ ਕੰਨੀ। ਦੇਖਾਂ ਜੇ ਕੋਈ ਲੋਕੇਸ਼ਨ ਵਧੀਆ ਆ ਗਈ ਤਾਂ ਉੱਥੇ ਬਹਿ ਕੇ ਰੋਟੀਆਂ ਵੀ ਪਕਾ ਲਾਂਗੇ। ਤੇ ਇੱਧਰ ਕਣਕਾਂ ਆਉਣ ਲੱਗ ਗਈਆਂ, ਪਹਿਲਾਂ ਗੰਨਾ ਹੀ ਜ਼ਿਆਦਾ ਸੀਗਾ, ਕਣਕਾਂ ਬੀਜੀ ਬੈਠੇ ਆ ਬਾਈ। ਲਓ ਜੀ, ਹੁਣ ਖਾਵਾਂਗੇ ਛੋਲੇ ਤੇ ਨਾਲ ਗੁੜ। ਇੱਕ ਇੱਕ ਡਲੀ ਅਸੀਂ ਖਾ ਹਟੇ ਤੇ ਛੋਲੇ ਭੁੱਲ ਗਏ ਸੀ, ਦੁਬਾਰੇ ਕੱਢੇ ਆ। ਅੱਗੇ ਜਾ ਕੇ ਥੋੜਾ ਜਿਹਾ ਇੱਕ ਕਸਬਾ ਆਇਆ ਗਾ ਤੇ ਪਿੰਦਰ ਗਿਆ ਸਬਜ਼ੀ ਲੈਣ। ਸੀਗਾ ਜੀ। ਲਓ ਜੀ, ਪਿੰਦਰ ਸਬਜ਼ੀ ਲਿਆਇਆ, ਛੋਟਾ ਜਿਹਾ ਕਸਬਾ ਆ,
ਤਰ੍ਹਾਂ ਦਾ ਇੰਨਾ ਸਮਾਨ ਆ ਗਿਆ ਇੱਧਰ, ਪਤਾ ਨਹੀਂ ਕੀ ਗੱਲ ਹੈ।
ਵਾਧੂ ਆ ਹੁਣ ਇਹ। ਤੇ ਕੁਝ ਪੰਜਾਬੀ ਵੀਰ ਮਿਲੇ ਨੇ, ਮਾਤਾ ਮਿਲੀ ਸੀ ਪੰਜਾਬੀ, ਇੱਥੇ ਹੀ ਰਹਿੰਦੇ ਆ, ਉਹਨਾਂ ਦਾ ਪਰਿਵਾਰ ਪੂਰਾ। ਤੇ ਮਾਤਾ ਕਹਿੰਦੀ ਚਾਹ ਪੀ ਕੇ ਜਾਇਓ। ਤੇ ਹੁਣ ਅਸੀਂ ਇੱਧਰ ਚੱਲੇ ਆ ਵਾਪਸ ਥੋੜਾ ਜਿਹਾ, ਉਹਨਾਂ ਦੀ ਦੁਕਾਨ ਆ ਇੱਥੇ, ਕੰਮ ਕਰਦੇ ਆ ਬਾਈ। ਤੇ ਚਲੋ ਚਾਹ ਪਾਣੀ ਪੀਨੇ ਆ ਉਹਨਾਂ ਕੋਲੇ, ਫੇਰ ਚੱਲਾਂਗੇ ਅੱਗੇ ਨੂੰ। ਕੀ ਟਾਈਮ ਹੋ ਗਿਆ? ਢਾਈ ਵੱਜ ਗਏ ਨਾ।
जब भाग के जल्दी जाए जल्दी मोटर।
ਤੇ ਇੱਧਰ ਵਰਕਸ਼ਾਪ ਆ ਗਈ
बाजी ऊपर के भले दो क्या है ऊपर।
ਤੇ ਬਾਈ ਬਾਈ ਜੀ ਚਾਹ ਬਣਾ ਰਹੇ ਨੇ।
ਤੇ ਇਹਨਾਂ ਨੂੰ ਤੀਹ ਪੈਂਤੀ ਸਾਲ ਹੋ ਗਏ ਨਾ, ਤੀਹ ਕੁ ਸਾਲ ਹੋ ਗਏ, ਹਾਂ ਤੀਹ ਬੱਤੀ ਸਾਲ।
ਹਾਂ,
ਤੇ ਦੁਕਾਨ ਨੀਵੀਂ ਰਹਿ ਗਈ ਤੇ ਰੋਡ ਆ ਜਿਹੜਾ ਇਹ ਬਾਅਦ ਚੋਂ ਬਣਿਆ ਸੀਗਾ, ਤਾਂ ਕਰਕੇ ਹੁਣ ਮਾਤਾ ਕਹਿੰਦੀ ਵੀ ਰੋਡ ਚੌੜਾ ਹੋਊਗਾ, ਤੇ ਰੋਡ ਚੌੜਾ ਹੋਊਗਾ ਫਿਰ ਉਦੋਂ ਦੁਕਾਨ ਦਾ ਹਿੱਸਾ ਕੁਛ ਉਹ ਥੋੜ੍ਹਾ ਜਿਹਾ ਵਿੱਚ ਆਊਗਾ। ਕਹਿੰਦੇ ਫਿਰ ਅਸੀਂ ਦੁਬਾਰੇ ਦੁਕਾਨ ਉੱਚੀ ਕਰਕੇ ਪਾ ਲਾਂਗੇ। ਬਾਕੀ ਆਹ ਏਰੀਏ 'ਚ ਪੰਜਾਬੀ ਬਹੁਤ ਜ਼ਿਆਦਾ ਰਹਿੰਦੇ ਹੈਗੇ, ਬਹੁਤ ਹੀ ਜ਼ਿਆਦਾ। ਬਹੁਤ ਮਿਲੇ ਸਾਨੂੰ ਰਸਤੇ 'ਚ, ਹੱਥ ਚੱਕਦੇ ਜਾਂਦੇ ਦੂਰੋਂ ਦੂਰੋਂ। ਬਾਈ ਨੇ ਚਾਹ ਬਹੁਤ ਸਵਾਦ ਬਣਾਈ ਹੈ ਨਾ, ਕਿਵੇਂ ਲੱਗੀ ਚਾਹ?
ਵਧੀਆ ਬਣੀ ਆ, ਸਵਾਦ ਹੈ।
ਬਹੁਤ ਘੈਂਟ ਚਾਹ ਬਣਾਈ ਹੈ ਬਾਈ। ਤੇ ਚਾਹ ਪਾਣੀ ਆਪਾਂ ਪੀ ਲਿਆ। ਠੀਕ ਆ ਮਾਤਾ ਜੀ,
ਠੀਕ ਬਾਤ ਜਿੰਦੇ ਰਹੋ, ਵੱਡੀਆਂ ਉਮਰਾਂ ਸੁੱਖਾਂ ਨਾਲ ਘਰ ਪਹੁੰਚ ਰਾਹ ਤੱਕ ਬੇਟੇ।
ਠੀਕ ਹੈ, ਠੀਕ। ਚਲੋ ਫਿਰ।
ਮੈਂ ਤਾਂ ਕਹਿੰਦੀ ਪ੍ਰਸ਼ਾਦਾ ਮੰਗਾ ਲੈਂਦੇ ਹੋਟਲ ਤੋਂ।
ਨਾ ਨਾ, ਕੋਈ ਨਾ ਮਾਤਾ ਜੀ, ਉੱਥੇ ਤੁਸੀਂ ਦੱਸਤਾ ਬਸ ਆਪਾਂ ਉੱਥੇ ਰੁਕ ਜਾਂਦੇ ਆ।
ਨਹੀਂ ਨਹੀਂ ਕੋਈ ਨਹੀਂ, ਬਾ ਅੱਗੇ ਜਾ ਕੇ ਖਾਵਾਂਗੇ। ਹਾਂ
ਉੱਥੇ ਕੋਈ ਨਹੀਂ ਕਹਿ ਦੇ, ਸਾਈਕਲ ਭਾਵੇਂ ਅੰਦਰ ਹੀ ਲੈ ਜਾ ਸਿੱਧਾ, ਮਨਾ ਨਹੀਂ ਕਰਦੇ।
ਠੀਕ ਹੈ, ਠੀਕ ਹੈ ਜੀ।
ਜਿਹਨੂੰ ਮਰਜ਼ੀ ਪੁੱਛ ਲਿਓ, ਕੋਈ ਮਨਾ ਨਹੀਂ ਕਰਦਾ।
ਠੀਕ।
ਹਾਂ ਠੀਕ ਹੈ,
ਇੱਥੇ ਮਨਾ ਨਹੀਂ ਕਰਦੇ ਗੁਰਦੁਆਰੇ ਕੋਈ ਵੀ, ਸਪੈਸ਼ਲ ਬਣਾ ਕੇ ਛਕਾ ਦਿੰਦੇ ਨਾਲ ਹੀ।
ਚਲੋ ਠੀਕ ਹੈ ਜੀ।
ਠੀਕ ਹੈ ਬੇਟੇ, ਜਿੰਦੇ ਰਹੋ।
ਰੁਦਰਪੁਰ ਪਹੁੰਚ ਚੁੱਕੇ ਆ ਤੇ ਗੁਰਦੁਆਰਾ ਸ਼੍ਰੀ ਸਿੰਘ ਸਭਾ। ਤੇ ਇਧਰ ਪਾਰਕਿੰਗ ਚ ਲਾਤਾ ਅਸੀਂ ਸਾਈਕਲ, ਤੇ ਹੁਣ ਬਾਬਾ ਜੀ ਨਾਲ ਕਰਦੇ ਆ ਗੱਲਬਾਤ, ਇੱਥੇ ਰੁਕਣ ਦਾ ਪ੍ਰਬੰਧ ਕਰਦੇ ਆ ਕੋਈ ਨਾ ਕੋਈ। ਕੇਰਾਂ ਭੁੱਖ ਜੀ ਮਿਟ ਗਈ ਸਾਡੀ ਚਾਹ ਜੀ ਪੀ ਕੇ। ਫਿਰ ਇਹ ਤੋਂ ਬਾਅਦ ਬਿਸਕੁਟ ਦਿੱਤੇ ਸੀ ਉਹਨਾਂ ਨੇ, ਬਿਸਕੁਟ ਖਾ ਲਿਆ ਸੀ। ਆ ਭੁਜੀਆ ਜਾ, ਤੇ ਹੁਣ ਭੁੱਖ ਘੱਟ ਹੀ ਹੈ। ਮੱਥਾ ਟੇਕ ਕੇ ਹੁਣ ਅਸੀਂ ਬਾਜ਼ਾਰ 'ਚ ਆ ਚੁੱਕੇ ਆ, ਤੇ ਜਿਹੜਾ ਹਾਲ ਆ ਗਿਆ ਉਹ ਖੁੱਲੂ ਅੱਠ ਵਜੇ।
ਹਾਂ, ਅੱਠ ਵਜੇ।
ਠੀਕ ਹੈ, ਅੱਠ ਵਜੇ ਹਾਲ ਖੁੱਲੂ। ਬਾਈ ਕਹਿੰਦਾ ਉਹਨੇ ਸਾਈਕਲ ਤੇ ਹੀ ਪਿਆ ਸਮਾਨ ਟੰਗਿਆ ਪਾਰਕਿੰਗ 'ਚ, ਤੇ ਲੰਗਰ ਵੀ ਅੱਠ ਵਜੇ ਹੀ ਚੱਲੂਗਾ। ਐਨੇ ਅਸੀਂ ਸੋਚਿਆ ਵੀ ਡਾਟਾ ਕੇਬਲ ਲੈ ਆਈਏ, ਸਾਡਾ ਫੋਨ ਦੀ ਜਿਹੜੀ ਇੱਕ, ਇੱਕ ਡਾਟਾ ਕੇਬਲ ਆ ਉਹ ਖਰਾਬ ਹੋ ਚੁੱਕੀ ਹੈਗੀ।
ਇੱਕੋ ਹੀ ਵਰਤਦੇ ਆ।
ਇੱਕ ਨਾਲ ਹੀ ਕੰਮ ਸਾਰਦੇ ਆ ਦੋਨੇ, ਹੁਣ ਬੈਠੇ ਝਾਕੀ ਜਾਂਦੇ ਰਹਿੰਦੇ ਆ, ਕਦੇ ਇਹ ਮੰਗਦਾ ਬਾਈ ਜੀ, ਕਦੇ ਮੈਂ। ਤੇ ਡਾਟਾ ਕੇਬਲ ਭਾਲਦੇ ਆ ਬਈ, ਇੱਥੋਂ ਸਸਤੀ ਜਿਹੀ ਮਿਲਦੇ ਤਾਂ ਵਧੀਆ। ਹੋਰ ਕੀ ਲੈਣਾ ਆਪਾਂ?
ਨਹੀਂ ਦੇਖ ਹੋਰ ਨਹੀਂ ਹੈਗਾ ਪਤਾ।
ਹੋਰ ਕੁਛ ਨਹੀਂ ਲੈਣਾ, ਬਸ ਡਾਟਾ ਕੇਬਲ ਲੈਣੀ ਹੈ ਕਿਹੜਾ ਮੇਨ, ਉਹ ਭਾਲਦੇ ਆ ਤੇ ਬਾਜ਼ਾਰ ਚ ਘੁੰਮਦੇ ਫਿਰਦੇ ਆ ਬਾਈ। ਲੈਣੀ ਆ ਲੋਰਾਂ। ਤੁਰੇ ਫਿਰਦੇ ਬਈ ਹੁਣ ਅਸੀਂ ਪਹੁੰਚ ਚੁੱਕੇ ਆ ਸਬਜ਼ੀ ਮੰਡੀ 'ਚ।
ਅਨਾਰ ਲਓ ਅਨਾਰ।
आपके यहाँ आपके लिए खुद खाइए, अपने यार दोस्तों को खिलाइए।
ਲਓ ਜੀ, ਡਾਟਾ ਕੇਬਲ ਲਿਆਏ ਆ ਅਸੀਂ, ਸਾਢੇ ਕੁ ਤਿੰਨ ਸੌ ਦੀ ਮਿਲੀ ਆ। ਤੇ ਹੁਣ ਵਧੀਆ ਅੱਡੋ ਅੱਡੀ ਫੋਨ ਚਾਰਜ ਲਾ ਸਕਦੇ ਆ।
ਸਦਾ ਸਹਾਈ, ਜਿਨ ਦੁਖ ਕਾ ਕਾਟਿਆ ਖੇਤ। ਸਤਿਗੁਰ ਮੇਰਾ ਸਦਾ ਸਹਾਈ, ਜਿਨ ਦੁਖ ਕਾ ਕਾਟਿਆ ਖੇਤ, ਜਿਨ ਦੁਖ।
ਸਾਢੇ ਅੱਠ ਹੋ ਚੁੱਕੇ ਆ ਤੇ ਮੱਥਾ ਵਗੈਰਾ ਅਸੀਂ ਟੇਕ ਆਏ, ਨਾਲੇ ਬੈਠੇ ਕੀਰਤਨ ਸੁਣੇ। ਤੇ ਹੁਣ ਬਾਬਾ ਜੀ ਨੇ ਦਿੱਤੀ ਆ ਚਾਬੀ ਹਾਲ ਦੀ ਤੇ ਆਹ ਕੁਛ ਕੁ ਬੈਗ ਜੇ ਆ, ਇਹ ਨਾਲ ਲੈ ਕੇ ਚੱਲੇ ਹਾਂ ਅਸੀਂ ਬਸ। ਕਾਫੀ ਭਾਰੀ ਆ ਤਾਂ। ਲੰਗਰ ਛਕ ਕੇ ਹੁਣ ਉੱਪਰ ਅਸੀਂ ਰੂਮ 'ਚ ਆ ਚੁੱਕੇ ਹਾਂ ਤੇ ਥੋੜ੍ਹਾ ਜਿਹਾ ਸਮਾਨ ਅਸੀਂ ਲਿਆਂਦਾ, ਬਾਕੀ ਥੱਲੇ ਹੀ ਪਿਆ ਗਾ। ਤੇ ਬਸ ਬਾਕੀ ਆ ਜਿਹੜਾ ਹਾਲ ਆ ਇਹ ਖਾਲੀ ਪਿਆ ਗਾ, ਅੱਜ ਕੋਈ ਹੈ ਹੀ ਨਹੀਂ ਇਹਦੇ 'ਚ, ਆਏ ਨਹੀਂ।
ਘੱਟ ਹੀ ਆਉਂਦੇ ਆ ਬਸ, ਸ਼ਾਇਦ ਰੱਖਦੇ ਹੀ ਹੋਣੇ।
ਹੂੰ ਤੇ ਬਾਕੀ ਚਾਰਜਿੰਗ ਪੁਆਇੰਟ ਵੀ ਹੈਗਾ ਸਾਹਮਣੇ, ਉਧਰ ਫੋਨ ਚਾਰਜ ਲੱਗ ਜੂ। ਬਾਕੀ ਬਾਬਾ ਜੀ ਕਹਿੰਦੇ ਸੀ ਵੀ ਗਰਮ ਪਾਣੀ ਵੀ ਆਉਂਦਾ ਸਵੇਰੇ, ਸਦਿਆਂ ਨਹਾਉਣਾ ਹੋਇਆ ਤਾਂ ਨਹਾ ਸਕਦੇ ਹੋ, ਕੋਈ ਚੱਕਰ ਨਹੀਂ। ਤੇ ਵਧੀਆ ਰਹਿਣ ਦਾ ਅੱਜ ਆਪਣਾ ਵਧੀਆ ਟਿਕਾਣਾ ਹੋਇਆ ਜੀ, ਗੁਰੂ ਘਰ ਸਭ ਤੋਂ ਬੈਸਟ ਆ। ਤੇ ਖੁੱਲ੍ਹ ਕੇ ਨੀਂਦ ਆਊਗੀ। ਸੜਕ 'ਤੇ ਪਤਾ ਨਹੀਂ ਹੁੰਦਾ, ਤਰੇਲ ਤਰੂਲ ਪਈ ਜਾਂਦੀ ਰਹਿੰਦੀ ਹੈ ਟੈਂਟ 'ਤੇ, ਕੋਈ ਹੋਰ ਹੀ ਕੁਛ ਹੋਈ ਜਾਂਦਾ ਰਹਿੰਦਾ। ਤੇ ਹੁਣ ਬਸ ਫਿਰ ਕਰਦੇ ਹਾਂ ਅੱਜ ਦੇ ਵਲੌਗ ਨੂੰ ਆਪਾਂ ਇੱਥੇ ਹੀ ਖਤਮ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ 'ਚ। ਧੰਨਵਾਦ ਸਾਰਿਆਂ ਦਾ ਆਪਣਾ ਵਲੌਗ ਦੇਖਣ ਲਈ।